ਪਿੰਡ Cheema Khudi ਦੇ ਰਹਿਣ ਵਾਲੇ ਸਾਬਕਾ ਸਰਪੰਚ ਕਾਂਗਰਸ ਪਾਰਟੀ ਜਗਰਾਜ ਸਿੰਘ ਜੋਗਾ ਦੇ ਦੋ ਕਾਰ ਸਵਾਰ ਅਣਪਛਾਤਿਆਂ ਨੇ ਚਲਾਈ ਗੋਲੀ। ਇੱਕ ਗੋਲੀ ਛਾਤੀ ਦੇ ਵਿੱਚ ਲੱਗੀ। ਗੰਭੀਰ ਜ਼ਖਮੀ ਹੋਣ ਕਰਕੇ ਜੋਗਾ ਸਿੰਘ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਮੌਕੇ ਤੇ ਪਹੁੰਚ ਕੇ ਪੁਲਿਸ ਕਰ ਰਹੀ ਹੈ ਜਾਂਚ। ਮ੍ਰਿਤਕ ਦੇ ਹਸਪਤਾਲ ਲੈ ਕੇ ਆਏ ਜਗਰਾਜ ਸਿੰਘ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਜਗਰਾਜ ਸਿੰਘ ਨੂੰ ਪਹਿਲਾਂ ਹੀ ਕਈ ਧਮਕੀਆਂ ਮਿਲ ਚੁੱਕੀਆਂ ਸਨ, ਪਰ ਸਹੀ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਹੋਈ। ਇਸ ਨੂੰ ਲੈ ਕੇ ਅੱਜ ਦੋ ਅਣਪਛਾਤੇ ਆਏ ਤੇ ਉਹਨਾਂ ਦੀ ਛਾਤੀ ਵਿੱਚ ਗੋਲੀ ਮਾਰਤੀ। ਇਸ ਦੌਰਾਨ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਜ਼ਖਮੀ ਹਾਲਾਤ ਵਿੱਚ ਇੱਕ ਵਿਅਕਤੀ ਆਇਆ ਸੀ, ਜਾਂਚ ਕਰਨ ਤੇ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਆਓ ਦੇਖਦੇ ਹਾਂ ਅੱਗੇ ਦੀ ਖਬਰ।
ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ ਮੇਰਾ ਜੀ।
ਕਿਹੜਾ ਪਿੰਡ ਭਾਜੀ ਇਹ?
Cheema Khudi.
ਕੀ ਹੋਇਆ ਤੇ ਕੌਣ ਸੀ ਵਿਅਕਤੀ ਜੀ?
ਇਹ ਜਗਰਾਜ ਸਰਪੰਚ ਦਾ ਜੀ।
ਹਾਂਜੀ।
ਦੋ ਆਏ ਵਿਅਕਤੀ ਅਣਪਛਾਤੇ, ਉਹਨਾਂ ਗੋਲੀ ਮਾਰਤੀ।
ਕਾਹਦੇ ਤੇ ਸੀ?
ਹਾਂਜੀ।
ਕਾਹਦੇ ਤੇ ਆਏ ਸੀ ਵਿਅਕਤੀ ਦੇ ਪਤਾ?
ਗੱਡੀ ਤੇ ਆਏ ਜੀ।
ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦਾ?
ਇਹ ਦੋ ਭਰਾ, ਤਿੰਨ ਭਰਾ ਤੇ ਸੀ ਜੀ, ਇੱਕ ਛੋਟਾ ਬੇਟਾ ਵਾ।
ਹਾਂਜੀ।
ਤੇ ਵਾਈਫ।
ਕੰਮ ਕਾਹਦਾ ਕਰਦੇ? ਇਹ ਕੰਮ ਕਾਹਦਾ ਕਰਦੇ?
ਇਹ ਮੈਡੀਕਲ ਸਟੋਰ ਇਹਨਾਂ ਦਾ।
ਤੇ ਬੈਠਿਆਂ ਨੂੰ ਗੋਲੀ ਮਾਰ ਗਈ?
ਹਾਂਜੀ।
ਤਕਰੀਬਨ 4 ਵਜੇ ਦੀ ਗੱਲ ਆ।
ਭਾਈ, ਕੀ ਨਾਮ ਤੁਹਾਡਾ?
ਨਿਰਮਲ ਸਿੰਘ।
ਜਿਹਦੀ ਡੈਥ ਹੋਈ, ਕੀ ਲੱਗਦੇ ਤੁਹਾਡੇ?
ਛੋਟੇ ਬ੍ਰਦਰ।
ਕਿਸ ਤਰ੍ਹਾਂ ਡੈਥ ਹੋਈ?
ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ ਹੈ।
ਹਾਂਜੀ। ਅੱਛਾ ਜੀ।
ਕਹਿੰਦੇ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰਤੀ।
ਜਿਹਨੇ ਡੈਥ ਹੋਈ, ਉਹਨਾਂ ਦੇ ਪਰਿਵਾਰ ਚ ਕੌਣ ਕੌਣ?
ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਚੋਂ ਜਿੱਦਾਂ।
ਨਹੀਂ, ਉਹਨਾਂ ਦਾ ਬੇਟਾ ਹੀ ਹੈ ਤੇ।
ਇੱਕ ਬੇਟਾ ਵਾ 17 ਸਾਲ ਦਾ।
ਕਮਾਉਣ ਵਾਲਾ ਬਾਈ?
ਕਮਾਉਣ ਵਾਲਾ ਹੀ ਉਹੀ ਹੈ। ਆ ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਸੀ, ਖੇਤੀਬਾੜੀ ਦਾ ਕੰਮ ਕਰਦਾ।
ਕੀ ਕੰਮ ਕਰਦੇ ਸੀ?
ਸਰ
ਕਿੰਨੀ ਵਾਰ ਸਰਪੰਚ ਬਣੇ ਸੀਗੇ ਉਸ ਬਾਰੇ?
ਚੌਥੀ ਵਾਰ। ਐਰਕਾਂ ਤੇ ਉਹ ਐਸੀ ਸੀ, ਪਰ ਉਹ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਵੀ ਕੰਮ ਕੁਮ ਕਰਦੇ।
ਸਰ, ਪਹਿਲਾਂ ਵੀ ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਭਾਈ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਨਾਂ ਹੈ ਮੇਰਾ, ਪਿੰਡ Cheema Khudi.
ਇਹ ਕਿਹੜੇ ਪਿੰਡ ਦਾ ਜਿਹੜਾ ਇਹ?
ਇਹ Cheema Khudi ਤੋਂ ਹੈ।
ਕੀ ਕਾਰਨ ਹੋਇਆ?
ਇਹ ਜੀ ਮੌਜੂਦਾ ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤਾਂ ਐਰਕਾ ਟਰਮ ਐਸਸੀ ਟਰਮ ਹੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਵੀ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ, ਇੱਕ ਗੋਲੀ ਮਾਰੀ ਇੱਕ।
ਸਰ, ਇਹਨਾਂ ਦਾ ਨਾਮ ਕੀ ਦੇਣਾ ਹੈ?
ਜੁਗਰਾਜ ਸਿੰਘ ਨਾਂ ਹੈ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ ਹੈ ਇੱਕ, ਇਹਨਾਂ ਦੇ ਵਾਈਫ ਨੇ।
ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ?
ਮੋਟਰਸਾਈਕਲ ਤੇ, ਸਵਿਫਟ ਗੱਡੀ, ਸਵਿਫਟ ਗੱਡੀ ਹੈ।
ਸਰ, ਕੋਈ ਸੀਸੀਟੀਵੀ ਵੀਡੀਓ ਲੱਗ ਚੱਲੀ ਚੈੱਕ ਕੀਤੀ?
ਪਿੰਡ ਦੇ ਆਲੇ ਦੁਆਲੇ ਬਹੁਤ ਆ ਕੈਮਰੇ ਜੀ, ਹੋ ਜਾਣਗੇ।
ਕੰਪਲੀਟ ਕੀਤੀ?
ਹਾਂ, ਘਰ। ਹਾਂ, ਪੁਲਿਸ ਨੂੰ ਕੰਪਲੇਂਟ ਕੀਤੀ।
ਦੇਖੋ, ਆਪਣਾ ਨਾਮ ਦੱਸ ਦਿਓ ਉੱਧਰ।
ਹਾਂਜੀ ਜੀ, Doctor Shamsher Singh, Civil Hospital Batala, as a medical officer ਮੈਂ ਇੱਥੇ ਕੰਮ ਕਰਦਾ ਜੀ। ਹਾਂਜੀ ਜੀ, ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ, ਉਹਦਾ ਨਾਮ ਜਗਰਾਜ ਸਿੰਘ ਆ, ਸਨ ਆਫ ਮਹਿੰਦਰ ਸਿੰਘ, ਤੇ ਪਿੰਡ ਚੱਕ ਖੁਰਦ ਦਾ, Cheema Khudi ਦਾ ਰਹਿਣ ਵਾਲਾ ਜੀ। ਠੀਕ ਹੈ, 52 ਸਾਲਾਂ ਦੀ ਉਮਰ ਸੀਗੀ। ਗੋਲੀ ਲੱਗਣ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ, ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ 'ਚ ਜੀ।
ਸਰ, ਉਮਰ ਕਿੰਨੀ ਹੈ?
52 ਸਾਲ ਉਮਰ ਜੇ ਮਰੀਜ਼ ਦੀ।
5:10।
5:10 ਤੇ ਸਾਡੇ ਕੋਲ ਮਰੀਜ਼ ਆਇਆ। ਗੋਲੀ ਇੱਕ ਲੱਗੀ ਜੇ, ਇੱਕ ਗੋਲੀ ਲੱਗੀ ਜੇ ਜੀ। ਹਾਂਜੀ, ਕੱਲ ਉਹਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ, ਉੱਥੋਂ ਪਤਾ ਲੱਗੂਗਾ ਸਾਰਾ ਕੁਝ।
Cheema Khudi ਘਟਨਾ ਵਾਪਰੀ, ਕੀ ਕਹਿਣਾ?
ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ, ਸੋ ਅਸੀਂ ਇੱਥੇ ਆਏ ਹਾਂ ਕਿ ਐਕਸਿਸ ਸਰਪੰਚ ਜਿਹੜੇ ਜੁਗਰਾਜ ਸਿੰਘ, ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ। ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ।
ਕੋਈ ਸੀਸੀਟੀ ਕੈਮਰੇ ਵਿੱਚ ਫੁਟੇਜ ਕੈਦ ਹੋਈ ਹੈ?
ਬਸ ਤੇ ਦੇਖ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ।
ਤੇ ਕਿੰਨੀਆਂ ਗੋਲੀਆਂ ਲੱਗੀਆਂ ਸੀ?
ਇੱਕੋ ਹੀ ਗੋਲੀ ਲੱਗੀ ਹੈ ਜੀ।